ਸ਼੍ਰੀ ਅਕਾਲ ਜੀ, ਹੋਪ ਸੋ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਬਹੁਤ ਟਾਈਮ ਬਾਅਦ ਬਲੌਗ ਸਟਾਰਟ ਕਰਨ ਲੱਗੇ ਹਾਂ, ਕਾਫੀ ਟਾਈਮ ਹੋ ਗਿਆ ਤੇ ਕਿਉਂਕਿ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਆ ਉਰੇ, ਤੁਹਾਨੂੰ ਹੀ ਪਤਾ ਹੀ ਹੈ ਉਰੇ ਦੀ ਲਾਈਫ, ਬਾਹਰਲੀ ਲਾਈਫ ਦਾ ਟਾਈਮ ਟੂਮ ਤਾਂ ਹੁੰਦਾ ਹੁੰਦਾ ਨਹੀਂਗਾ। ਬਾਕੀ ਚਲੋ ਆਪਾਂ ਇਹ ਗੱਲਾਂ ਫੇਰ ਕਰਾਂਗੇ। ਅੱਜ ਆਪਾਂ ਚੱਲੇ ਆ Vaisakhi ਦੀ ਜਿੱਥੇ ਤਿਆਰੀ ਹੁੰਦੀ ਆ ਉਹ ਗੁਰਦੁਆਰਾ ਸਾਹਿਬ ਚੱਲੇ ਆ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ Vaisakhi ਦੀ ਕਿੱਦਾਂ ਤਿਆਰੀ ਹੁੰਦੀ ਆ, ਕੀ ਕੁਛ ਚੱਲ ਰਿਹਾ ਵਾ, ਕਿਉਂਕਿ ਉਰੇ ਰਸ਼ ਕਾਫੀ ਹੁੰਦਾ ਵਾ ਗੁਰਪੁਰਬ ਤੇ। ਤੇ ਹਾਂ, Vaisakhi ਤੁਹਾਨੂੰ ਹੀ ਪਤਾ ਕਿ Vaisakhi ਨਿਕਲ ਚੁੱਕੀ ਆ ਤੇ ਇੱਥੇ Vaisakhi ਤੋਂ ਬਾਅਦ ਵਿੱਚ ਨਗਰ ਕੀਰਤਨ ਆ ਤੇ ਉਸ ਤੋਂ ਪਹਿਲਾਂ ਦੀ ਤਿਆਰੀ ਤੁਹਾਨੂੰ ਦਿਖਾਉਂਦੇ ਆ। ਆਜੋ ਫਿਰ ਚੱਲੀਏ, let's go. ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਮੇਲੇ ਤੇ। ਮੇਲੇ ਨਹੀਂ, Vaisakhi ਦੀ ਉੱਥੇ ਤਿਆਰੀ ਹੁੰਦੀ ਆ ਨਾ,
ਮੇਲੇ ਹੀ ਲੱਗੇ ਹੋਏ ਆ, ਝੂਲੇ ਮੇਲੇ ਤੇ ਲੱਗੇ।
ਲੱਗਿਆ ਮੇਲੇ ਆ, ਝੂਲੇ ਉਹ ਦੇਖੋ, ਰਸ਼ ਬਹੁਤ ਆ, ਲਾਈਨ 'ਚ ਲੱਗੇ ਹੋਏ ਆ, ਪਾਰਕਿੰਗ ਸਾਰੀ ਫੁੱਲ ਆ ਉਰੇ ਦੀ। ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ,
ਮਿਲ ਜੂਗੀ ਉਹ ਉੱਥੇ ਮਿਲ ਜਾਣਾ।
ਮਿਲੂ ਤਾਂ ਸਹੀ।
ਉਹ ਥੋੜੇ ਥੋੜੇ ਕੱਢ ਕੇ ਉਵੇਂ ਵਾੜੀ ਜਾਂਦੇ ਅੰਦਰ, ਦੋ ਦੋ ਕਰਕੇ, ਦੋ ਨਿਕਲੀ ਜਾਂਦੇ, ਦੋ ਅੰਦਰ ਗਏ।
ਹਾਂ, ਜੇ ਤੋਂ ਹੈ,
ਹੋ ਜਾਣਾ।
ਦੇਖਦੇ ਆ ਕਿੱਥੇ ਕੁ ਮਿਲਦੀ ਆ, ਕਿੰਨਾ ਕੁ ਟਾਈਮ ਲੱਗਦਾ ਵਾ।
ਕਿੰਨਾ ਕੁ ਰਸ਼ ਆ ਅੰਦਰ, ਇਹ ਬਾਹਰ ਗੱਡੀਆਂ ਦੇ ਅੰਦਰ ਕਿੰਨਾ ਰਸ਼ ਹੋਊ।
ਹੂੰ ਰਸ਼ ਤਾਂ ਅੰਦਰ ਤਾਂ ਬਹੁਤ ਹੋਣਾ।
ਅਗਲੇ ਪਾਸੇ ਵੀ ਲਾਈਨਾਂ ਨਹੀਂ ਆਉਂਦੇ ਅੰਦਰ।
ਹੂੰ ਲਾਈਨ ਮੇ ਲਗੇ ਹੋਏ ਹੈ, ਲਾਈਨ ਮੇ। ਗੱਡੀ ਲਾ ਦਿੱਤੀ ਆ, ਪਰ ਪਾਰਕਿੰਗ ਆਪਾਂ ਨੂੰ ਬਾਹਰ ਹੀ ਮਿਲੀ ਆ, ਰੋਡ ਪਾਰਕਿੰਗ ਹੀ ਮਿਲੀ ਆ। ਅੰਦਰ ਦਾ ਰਸ਼ ਹੀ ਬਹੁਤ ਜ਼ਿਆਦਾ ਆ ਤੇ ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਇੰਨਾ ਜ਼ਿਆਦਾ ਰਸ਼ ਹੀ ਰਸ਼, ਗੱਡੀ ਤੇ ਗੱਡੀ ਉਹ।
ਨਗਰ ਕੀਰਤਨ ਲਈ ਪ੍ਰਪੇਅਰ ਕਰ ਰਹੇ ਰਸ਼ ਆਪਾਂ ਨੂੰ।
ਸਹੀ ਗੱਲ ਆ, ਹਜੇ ਨਗਰ ਕੀਰਤਨ ਨੂੰ ਪਤਾ ਨਹੀਂ ਕਿੰਨਾ ਕੁ ਰਸ਼ ਹੋਣਾ ਉਰੇ। ਲੋ ਬਈ,
ਭਾਈ ਸੂਰ ਸਿੰਘ ਜੀ ਬੜੇ ਚੰਗੇ ਢਾਡੀ।
ਵਿਦਵਾਨ ਦਾਸਰਿਆਂ ਦੀ ਉਸਤਾਦਾਂ ਦੀ ਦੁਨੀਆ ਦੇ ਵਿੱਚੋਂ Sikh ਕੌਮ ਦੇ ਮਹਾਨ ਢਾਡੀ ਕੰਵਲ ਸਿੰਘ ਜੀ ਬੱਦੋਵਾਲ, ਜਿਨ੍ਹਾਂ ਨੇ ਆਪ ਜੀ ਦੇ ਨਾਲ ਤਕਰੀਬਨ ਅੱਧੇ ਪੌਣੇ ਘੰਟੇ ਦੇ ਬਾਅਦ ਮੁੱਖ ਮੰਤਰੀ ਜਿਹੜਾ ਆਪਣੇ ਆਪ ਨੂੰ ਪੰਥਕ ਕਹਾਉਂਦਾ ਗਿਆ।
ਹੈਂ ਬੜਾ ਹੀ ਲਾਈਨ ਲੱਗੀ ਹੋਈ ਗੱਡੀ। ਤੁਹਾਨੂੰ ਦਿਖਾਈਏ ਮੇਲਾ। ਹਾਂਜੀ, ਇਹ ਹੋ ਗਿਆ ਸਟਾਰਟ ਮੇਲਾ, ਇੱਥੋਂ ਪੂਰੀ ਤਿਆਰੀ ਚੱਲ ਰਹੀ ਆ ਤੇ ਅੱਜ ਤੇ ਕੱਲ੍ਹ ਦਾ ਦਿਨ ਰਹਿ ਗਿਆ ਤੇ ਫਿਰ ਉਸ ਤੋਂ ਅਗਲੇ ਦਿਨ ਨਗਰ ਕੀਰਤਨ ਆ ਤੇ ਕਾਫੀ ਕੁਛ ਵਧੀਆ ਵਾ ਉਰੇ ਬੱਚਿਆਂ ਦੇ ਲਈ। ਪੰਘੂੜੇ Cotton candy, popcorn.
ਖਾਈ ਜਾਣੇ ਜਵਾਕ।
ਹਾਂਜੀ, ਇਹ ਸਾਰਾ ਕੁਝ ਗੁਰਦੁਆਰਾ ਦਸ਼ਮੇਸ਼ ਦਰਬਾਰ ਦੇ ਵਿੱਚ ਸੀ ਤੇ ਬਹੁਤ ਹੀ ਜ਼ਿਆਦਾ ਦੇਖਣ ਨੂੰ ਬਹੁਤ ਹੀ ਵਧੀਆ ਲੱਗ ਰਿਹਾ ਵਾ। ਤੇ ਕਿਉਂਕਿ ਮਤਲਬ ਇੰਨਾ ਵੀਡੀਓ ਦੇ ਵਿੱਚ ਕਵਰ ਨਹੀਂ ਹੁੰਦਾ, ਜਿੰਨਾ ਕੁ ਵੀ ਹੋ ਸਕਿਆ ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਮਤਲਬ ਦਿਲ ਲੱਗ ਜਾਂਦਾ ਇਸ ਜਗ੍ਹਾ 'ਤੇ ਆ ਕੇ।
ਟੈਂਟ ਵੀ ਲਾਉਣੇ ਸ਼ੁਰੂ ਕਰਤੇ ਨੀ।
ਲੜੀਆਂ ਵੀ ਲਾਈਆਂ ਹੋਈਆਂ ਨੇ,
ਤਿਆਰੀਆਂ ਆ ਉਹਦੇ ਟੈਂਟਾਂ ਦੇ। ਆ ਦੇ ਆ ਵੀ ਲਾ ਗਿਆ ਦੇ ਆ ਦੇ ਇਹਨਾਂ ਦੇ ਵੀ ਇੱਥੇ ਵੀ ਆ ਦੇ ਇਹਨਾਂ ਦੇ ਇਹਨਾਂ ਦੇ ਬਹੁਤ ਵੱਡਾ ਹੁੰਦਾ ਹੈ ਨੀ ਆਹ ਲੰਗਰ ਇਹਨਾਂ ਦੇ ਵੀ ਆਹ ਡੇ ਟੂ ਡੇ ਵਾਲਿਆਂ ਦੇ ਆ ਦੇ
ਲੜੀਆਂ ਵੀ ਲਾਈਆਂ ਨੇ। ਹਾਂ,
ਨਹੀਂ ਸਾਰੇ ਆਲੇ ਦੁਆਲੇ ਟੈਂਟ ਲੱਗ ਵੀ ਗਏ ਯਾਰ। ਇਸ ਹਿਸਾਬ ਨਾਲ ਕੱਲ ਵੀ ਬਹੁਤ ਭੀੜ ਹੋਣੀ ਹੈ ਇੱਥੇ ਮੇਰੇ ਹਿਸਾਬ ਨਾਲ, ਕਿਉਂਕਿ ਕੱਲ ਨੂੰ ਤਿਆਰੀ ਕਰਨੀ ਹੈ ਲੋਕਾਂ ਨੇ ਹਨਾ ਫੂਡ ਦੀ, ਕੱਲ ਨੂੰ ਸਾਰਿਆਂ ਦੀ ਪ੍ਰੈਪਰੇਸ਼ਨ ਕਰਨਗੇ।
ਬਹੁਤ ਆ ਭੀੜ ਆ ਤਾਂ ਸਾਰੇ ਆਦੇ ਆ ਭਰਿਆ ਪਿਆ।
That's nice. ਨਹੀਂ, ਵਿਆਹ ਵਾਲਾ ਮਾਹੌਲ ਹੀ ਲੱਗਦਾ ਨਾ, ਜਿਵੇਂ ਜਿਵੇਂ ਆਪਣੇ ਦੀਵਾਲੀ 'ਚ ਨਹੀਂ ਲੱਗਦੀ ਹੁੰਦੀ ਨਾ। That's good. Tent he tent ਲੱਗ ਚੁੱਕੇ ਨੇ ਵੀ, ਉਹ ਲਾਈਟਾਂ ਵੀ ਲੱਗ ਚੁੱਕੀਆਂ ਸਾਰੇ ਪੋਲਾਂ ਤੇ। ਉਹ ਦੇਖੋ, ਆਹ ਤੇ ਉਹਦੇ colourful lights, that's nice, good.
ਆਪਣਾ ਨਿੱਕਾ ਜਿਹਾ ਬਲੌਗੀ ਬਲੌਗ ਸੀਗਾ, ਨਿੱਕਾ ਮਿੰਨੀ ਬਲੌਗ।
ਵਲੋਗੀ ਕੁਛ ਵੀ।
ਯਾਰ ਮੇਲੇ ਤਾਂ ਜਵਾਕਾਂ ਦੇ ਹੀ ਹੁੰਦੇ ਆ, ਹੁਣ ਆਪਾਂ ਕਿਹੜਾ ਉੱਥੇ ਚੰਡੂਲ ਝੂਟਣੇ ਝੂਟਣੇ ਸੀਗੇ। ਵਧੀਆ ਸੀਗਾ ਪਰ ਰਸ਼ ਬਹੁਤ ਸੀਗਾ। ਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ ਨਗਰ ਕੀਰਤਨ ਦਾ ਬਲੌਗ।
ਜਿਹੜਾ ਕਿ ਪਰਸੋਂ ਨੂੰ ਆ।
ਹਾਂ, ਚਲੋ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ।